ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ, ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਪੰਜ ਪੰਜੇ ਭੁੱਲ ਗਈ ਵੇ ਰਾਂਝਣਾ ਖੜਾ ਖੜਾ ਜਸ ਜਾਈ ਵੇ, ਪੰਜ ਪੰਜੇ ਭੁੱਲ ਗਈ ਵੇ ਰਾਂਝਣਾ ਖੜਾ ਖੜਾ ਦੱਸ ਜਾਈ ਵੇ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ ਕੋਲ ਖੜੀ ਸਾਡੀ ਮਾਈ, ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ ਕੋਲ ਖੜੀ ਸਾਡੀ ਮਾਈ। ਕਿਤੇ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਕਿਤੇ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਚੱਲ ਵਿਆਹ ਕਰਵਾ ਲੈ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ, ਚੱਲ ਵਿਆਹ ਕਰਵਾ ਲੈ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ, ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਨੂੰ ਚਿੱਠੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਮੈਨੂੰ ਚਿੱਠੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਪੜ੍ਹਨੀ ਨੀ ਆਉਣੀ ਨੀ ਗੋਰੀਏ ਪੜ੍ਹ ਜੂਗਾ ਕੋਈ ਹੋਰੀ, ਤੈਨੂੰ ਪੜ੍ਹਨੀ ਨੀ ਆਉਣੀ ਨੀ ਗੋਰੀਏ ਪੜ੍ਹ ਜੂਗਾ ਕੋਈ ਹੋਰੀ। ਮੈਨੂੰ ਪੜ੍ਹਨੀ ਆ ਗਈ ਵੇ ਰਾਂਝਣਾ ਆੜੇ ਕੋਲੇ ਈੜੀ, ਮੈਨੂੰ ਪੜ੍ਹਨੀ ਆ ਗਈ ਵੇ ਰਾਂਝਣਾ ਆੜੇ ਕੋਲੇ ਈੜੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ, ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਮੈਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਲਾਉਣੀ ਨੀ ਆਉਣੀ ਨੀ ਗੋਰੀਏ ਲਾਉਣ ਵਾਲਾ ਕੋਈ ਹੋਰੀ, ਤੈਨੂੰ ਲਾਉਣੀ ਨੀ ਆਉਣੀ ਨੀ ਗੋਰੀਏ ਲਾਉਣ ਵਾਲਾ ਕੋਈ ਹੋਰੀ। ਮੈਨੂੰ ਲਾਉਣੀ ਆ ਗਈ ਵੇ ਰਾਂਝਣਾ ਪੈਰਾਂ ਹੇਠਾਂ ਚੌੜੀ, ਮੈਨੂੰ ਲਾਉਣੀ ਆ ਗਈ ਵੇ ਰਾਂਝਣਾ ਪੈਰਾਂ ਹੇਠਾਂ ਚੌੜੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ, ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਮੈਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਰੱਖਣੇ ਨੀ ਆਉਣੇ ਨੀ ਗੋਰੀਏ ਰੱਖ ਲੂਗਾ ਕੋਈ ਹੋਰੀ, ਤੈਨੂੰ ਰੱਖਣੇ ਨੀ ਆਉਣੇ ਨੀ ਗੋਰੀਏ ਰੱਖ ਲੂਗਾ ਕੋਈ ਹੋਰੀ। ਮੈਂ ਰੱਖਣੇ ਸਿੱਖ ਗਈ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ, ਮੈਂ ਰੱਖਣੇ ਸਿੱਖ ਗਈ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ, ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ।